ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਇਸ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਗਾਲਾਂ ਦੀ ਖੋਜ ਕਿਸ ਤਰ੍ਹਾਂ ਹੋਈ, ਇਹ ਸਾਡੇ ਲਈ ਕਿਸ ਤਰ੍ਹਾਂ ਫਾਇਦੇਮੰਦ ਨੇ। ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਆ। ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ।
ਗਾਲ ਦੀ ਹੀ ਖੋਜ ਆਪਣੇ ਆਪ ਵਿੱਚ ਬਹੁਤ ਵੱਡੀ ਖੋਜ ਹੈ, ਕਿਉਂਕਿ ਗਾਲ ਦੀ ਖੋਜ ਨੇ ਬਹੁਤ ਵੱਡੇ ਵੱਡੇ ਯੁੱਧ ਤੇ ਵੱਡੀਆਂ ਵੱਡੀਆਂ ਲੜਾਈਆਂ ਖਤਮ ਕਰ ਦਿੱਤੀਆਂ ਸੀ। ਜੋ ਲੜਾਈਆਂ ਖੂਨ ਖਰਾਬੇ ਨਾਲ ਹੁੰਦੀਆਂ ਸੀ, ਉਹ ਕਿਸੇ ਬੰਦੇ ਨੇ ਗਾਲਾਂ ਦੇ ਵਿੱਚ ਹੀ ਸਮੇਟ ਕੇ ਰੱਖ ਦਿੱਤੀਆਂ। ਸੋ ਮਨੁੱਖੀ ਸੱਭਿਅਤਾ ਦੇ ਵਿੱਚ ਪਹਿਲੀ ਵਾਰ ਕਿਸੇ ਬੰਦੇ ਨੇ ਆਪਣੇ ਦੁਸ਼ਮਣ ਵਿਰੁੱਧ ਹਥਿਆਰ ਵਰਤਣ ਦੀ ਥਾਂ ਗਾਲ ਕੱਢ ਕੇ ਹੀ ਕੰਮ ਸਾਰਿਆ ਹੋਵੇਗਾ, ਤੇ ਉਸ ਤੋਂ ਬਾਅਦ ਉਸ ਦਾ ਦੁਸ਼ਮਣ ਇਸ ਚੀਜ਼ ਤੋਂ ਦੁਖੀ ਹੋਇਆ ਤਾਂ ਉਸ ਵਕਤ ਗਾਲ ਦੀ ਖੋਜ ਹੋਈ, ਕਿਉਂਕਿ ਉਸਨੇ ਸ਼ਬਦਾਂ ਨਾਲ ਹੀ ਕਿਸੇ ਨੂੰ ਦੁਖੀ ਕਰ ਦਿੱਤਾ ਸੀ। ਸੋ ਗਾਲਾਂ ਕੱਢਣਾ ਮਨੁੱਖੀ ਜੀਵਨ ਦਾ ਇੱਕ ਮਹੱਤਵਪੂਰਨ ਅੰਗ ਹੈ ਤੇ ਪੜਾਅ ਵੀ ਹੈ। ਇਹ ਪੜਾਅ ਹਲੇ ਵੀ ਚੱਲ ਰਿਹਾ ਹੈ ਤੇ ਇਸ ਨੂੰ ਮਹੱਤਵਪੂਰਨ ਅੰਗ ਇਸ ਕਰਕੇ ਮੰਨ ਸਕਦੇ ਹੋ ਕਿ ਜੇਕਰ ਸਾਡੀ ਘਰੇ ਕਿਸੇ ਨਾਲ ਲੜਾਈ ਹੁੰਦੀ ਹੈ ਜਾਂ ਕਿਸੇ ਗੁਆਂਢੀ ਨਾਲ ਲੜਾਈ ਹੁੰਦੀ ਹੈ ਤਾਂ ਅਸੀਂ ਗਾਲਾਂ ਕੱਢ ਕੇ ਹੀ ਸਾਰ ਲੈਂਦੇ ਹਾਂ, ਪਰ ਜੇ ਗਾਲਾਂ ਨਾ ਹੁੰਦੀਆਂ ਤਾਂ ਸਿੱਧਾ ਸਿਰ ਪਾੜਨ ਵਾਲੀ ਗੱਲ ਹੋਣੀ ਸੀ ਤੇ ਮੌਤ ਵੀ ਹੋ ਸਕਦੀ ਸੀ। ਜਿਵੇਂ ਪਿੱਛੇ ਜਿਹੇ ਸਵਿਟਜ਼ਰਲੈਂਡ ਵਿੱਚ ਇੱਕ ਕੰਪਨੀ ਖੋਲ੍ਹੀ ਗਈ ਸੀ ਤੇ ਉੱਥੋਂ ਦੇ ਕਰਮਚਾਰੀ ਨੂੰ ਤੁਸੀਂ ਗਾਲਾਂ ਕੱਢ ਕੇ ਆਪਣੇ ਮਨ ਦਾ ਗੁਬਾਰ ਕੱਢ ਸਕਦੇ ਸੀ, ਤੇ ਉੱਥੋਂ ਦੇ ਲੋਕ ਲਗਭਗ ਇੱਕ ਮਿੰਟ ਦਾ ਇੱਕ ਡਾਲਰ ਦੇ ਕੇ ਜਿਹੜੀ ਮਰਜ਼ੀ ਗਾਲ ਕੱਢ ਸਕਦੇ ਸੀ, ਤੇ ਗਾਲਾਂ ਕੱਢਣ ਵਾਲੇ ਦੀ ਮਰਜ਼ੀ ਸੀ ਕਿ ਉਹ ਚਾਹੇ ਤਾਂ ਉਹਦੀਆਂ ਗਾਲਾਂ ਔਰਤ ਵੀ ਸੁਣ ਸਕਦੀ ਸੀ। ਸੋ ਇਹ ਸੇਵਾ ਦਾ ਲਾਭ ਕਈ ਲੋਕਾਂ ਨੇ ਉਠਾਇਆ। ਆਮ ਕਰਕੇ ਕਈ ਦਿਨ ਪਹਿਲਾਂ ਇੱਥੇ ਆਪਣੀ ਵਾਰੀ ਬੁੱਕ ਕਰਵਾਉਣੀ ਪੈਂਦੀ ਸੀ ਤੇ ਕਈ ਦੇਸ਼ਾਂ ਨੇ ਇਸ ਤਰ੍ਹਾਂ ਦਾ ਬਿਜ਼ਨਸ ਬਣਾਇਆ। ਤੇ ਕੋਈ ਸਮਾਂ ਸੀ ਜਦੋਂ ਗਾਲਾਂ ਕੇਵਲ ਜ਼ਬਾਨੀ ਮੂੰਹ ਤੇ ਸਾਹਮਣੇ ਆ ਕੇ ਹੀ ਕੱਢੀਆਂ ਜਾਂਦੀਆਂ ਸੀ, ਪਰ ਅੱਜ ਕੱਲ੍ਹ ਇਹ ਗਾਲਾਂ ਅਖਬਾਰਾਂ, ਰਸਾਲੇ, ਚਿੱਠੀ ਪੱਤਰਾਂ, ਟੈਲੀਫੋਨ ਤੇ ਇੰਟਰਨੈਟ ਰਾਹੀਂ ਇਹਨਾਂ ਦੀ ਵਰਤੋਂ ਆਮ ਕੀਤੀ ਜਾਂਦੀ ਹੈ। ਸੋ ਮਨੋਵਿਗਿਆਨਕ ਤੌਰ ਤੇ ਗਾਲਾਂ ਮਾਨਸਿਕ ਤਣਾਅ ਨੂੰ ਦੂਰ ਕਰਨ ਲਈ ਕੱਢੀਆਂ ਜਾਂਦੀਆਂ ਨੇ, ਤੇ ਗਾਲਾਂ ਤੋਂ ਵਿਅਕਤੀ ਦੀ ਆਰਥਿਕ ਸਥਿਤੀ ਦਾ ਅਨੁਮਾਨ ਨਹੀਂ ਲਗਾਇਆ ਜਾ ਸਕਦਾ, ਸਗੋਂ ਗਾਲਾਂ ਦੇ ਨਾਲ ਨਾਲ ਦੋਵਾਂ ਵਿਅਕਤੀਆਂ ਦੇ ਆਪਸੀ ਰਿਸ਼ਤੇ ਦਾ ਅੰਦਾਜ਼ਾ ਵੀ ਲੱਗ ਜਾਂਦਾ ਹੈ ਕਿ ਉਹ ਅਸਲ ਵਿੱਚ ਕੀ ਸੋਚਦੇ ਨੇ, ਕਿਉਂਕਿ ਗਾਲ ਜਦੋਂ ਕੱਢੀ ਜਾਂਦੀ ਹੈ ਤਾਂ ਉਸੇ ਵਕਤ ਨਹੀਂ ਬਣਾਈ ਜਾਂਦੀ, ਉਹ ਆਪਣੇ ਆਪ ਨਿਕਲਦੀ ਹੈ। ਮਤਲਬ ਉਹ ਵਿਅਕਤੀ ਉਸਦੇ ਪ੍ਰਤੀ ਬਹੁਤ ਲੰਮੇ ਸਮੇਂ ਤੋਂ ਜ਼ਹਿਰ ਘੋਲ ਰਿਹਾ ਹੁੰਦਾ ਹੈ, ਸੋ ਉਸ ਵਕਤ ਆਪਣੇ ਆਪ ਨਿਕਲਦੀ ਹੈ। ਤੇ ਸਾਇੰਸ ਅਨੁਸਾਰ ਜਿਵੇਂ ਹੱਸਣ ਨਾਲ, ਰੋਣ ਨਾਲ ਸ਼ਾਂਤੀ ਮਿਲਦੀ ਹੈ, ਉਸੇ ਤਰ੍ਹਾਂ ਗਾਲਾਂ ਕੱਢਣ ਨਾਲ ਵੀ ਸ਼ਾਂਤੀ ਮਿਲਦੀ ਹੈ। ਜਿਹੜਾ ਵਿਅਕਤੀ ਇਹ ਦਾਅਵਾ ਕਰੇ ਕਿ ਉਸਨੇ ਕਦੇ ਗਾਲ ਨਹੀਂ ਕੱਢੀ ਤਾਂ ਸਮਝ ਜਾਣਾ ਕਿ ਉਹ ਝੂਠ ਬੋਲ ਰਿਹਾ ਹੈ। ਤੇ ਪੁਰਸ਼ ਆਪਸ ਵਿੱਚ ਇੰਨੀਆਂ ਗਾਲਾਂ ਕੱਢਦੇ ਨੇ ਤੇ ਉਹਨਾਂ ਵਿੱਚੋਂ ਬਹੁਤ ਗਿਣਤੀ ਵਿੱਚ ਮਾਵਾਂ ਭੈਣਾਂ ਦੀਆਂ ਹੁੰਦੀਆਂ ਨੇ, ਤੇ ਇਸ ਦਾ ਕਾਰਨ ਇਹ ਹੈ ਕਿ ਹਰ ਵਿਅਕਤੀ ਦੀ ਇੱਜ਼ਤ ਦਾ ਮਾਪ ਤੋਲ ਉਸਦੀ ਮਾਂ ਭੈਣ ਨਾਲ ਜੁੜਿਆ ਹੁੰਦਾ ਹੈ। ਅਣਖੀਲਾ ਵਿਅਕਤੀ ਅਜਿਹੀਆਂ ਗਾਲਾਂ ਨੂੰ ਬਰਦਾਸ਼ਤ ਨਹੀਂ ਕਰਦਾ, ਪਰ ਘੱਟ ਅਣਖੀਲਾ ਵਿਅਕਤੀ ਕੱਢੀਆਂ ਗਾਲਾਂ ਨੂੰ ਉਸ ਸਥਿਤੀ ਤੇ ਮਹੱਤਤਾ ਦੇਵੇਗਾ ਤੇ ਵਿਰੋਧ ਕਰੇਗਾ ਜਦੋਂ ਉਸ ਨੂੰ ਗਾਲਾਂ ਪੈਂਦੀਆਂ ਹੋਈਆਂ ਦੂਜੇ ਲੋਕ ਦੇਖ ਲੈਣ। ਤੇ ਇਸ ਤੋਂ ਬਾਅਦ ਹੋਰ ਟਾਈਪ ਦਾ ਵਿਅਕਤੀ ਹੁੰਦਾ ਹੈ, ਉਹ ਉਸ ਵਕਤ ਕਿਸੇ ਵੀ ਤਰ੍ਹਾਂ ਦਾ ਵਿਰੋਧ ਨਹੀਂ ਕਰਦਾ, ਬੇਸ਼ੱਕ ਉਸ ਨੂੰ ਲੋਕ ਗਾਲਾਂ ਪੈਂਦੀਆਂ ਹੋਈਆਂ ਦੇਖਣ ਜਾਂ ਨਾ ਦੇਖਣ, ਤੇ ਲੋਕਾਂ ਦੀ ਨਿਗਾਹ ਦੇ ਵਿੱਚ ਉਸ ਨੂੰ ਡਰਪੋਕ ਕਿਹਾ ਜਾਂਦਾ ਹੈ। ਪਰ ਅਸਲ ਵਿੱਚ ਉਹ ਵਿਅਕਤੀ ਉਸ ਵਕਤ ਕੋਈ ਵੀ ਜਵਾਬ ਨਹੀਂ ਦਿੰਦਾ, ਉਹ ਆਪਣੇ ਆਪ ਨੂੰ ਸਾਬਤ ਕਰਕੇ ਦਿਖਾਉਂਦਾ ਹੈ ਤੇ ਆਪਣਾ ਅਹੁਦਾ ਬਹੁਤ ਵੱਡਾ ਕਰ ਲੈਂਦਾ ਹੈ ਤੇ ਅਜਿਹੇ ਵਿਅਕਤੀ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ, ਜਦਕਿ ਅਣਖੀਲੇ ਵਿਅਕਤੀ ਦਾ ਹੁੰਦਾ ਹੈ ਤੇ ਉਸ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਇਸ ਤਰ੍ਹਾਂ ਦੇ ਬੰਦੇ ਆਪਣੇ ਅਹੁਦੇ ਨੂੰ ਵੱਡਾ ਕਰਕੇ ਬਦਲਾ ਲੈ ਲੈਂਦੇ ਨੇ। ਪਰ ਅਸਲ ਵਿੱਚ ਅੱਜ ਕੱਲ੍ਹ ਬਹੁਤੀਆਂ ਲੜਾਈਆਂ ਗਾਲਾਂ ਤੋਂ ਹੀ ਸ਼ੁਰੂ ਹੁੰਦੀਆਂ ਨੇ। ਪਰ ਜੇਕਰ ਪਹਿਲੇ ਸਮੇਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹ ਸੇਫ ਪੁਆਇੰਟ ਹੁੰਦਾ ਸੀ ਤੇ ਪਹਿਲੇ ਸਮੇਂ ਦੇ ਵਿੱਚ ਸਿੱਧਾ ਸਿਰ ਪੜਾਈ ਹੁੰਦੀ ਸੀ। ਪਰ ਅੱਜ ਕੱਲ੍ਹ ਪਹਿਲਾਂ ਗਾਲਾਂ ਕੱਢੀਆਂ ਜਾਂਦੀਆਂ ਨੇ, ਬਾਅਦ ਵਿੱਚ ਲੜਾਈ ਹੁੰਦੀ ਹੈ ਤੇ ਕਈ ਵਾਰ ਗਾਲਾਂ ਨਾਲ ਹੀ ਸਰ ਜਾਂਦਾ ਹੈ। ਤੇ ਬੰਦੇ ਦੀਆਂ ਗਾਲਾਂ ਸਿੱਧੀਆਂ ਤੇ ਸਪਸ਼ਟ ਹੁੰਦੀਆਂ ਨੇ, ਪਰ ਔਰਤ ਦੀਆਂ ਗਾਲਾਂ ਦੂਜੇ ਦੀ ਇਸਤਰੀ, ਪਤੀ, ਭਰਾ, ਪੁੱਤਰ ਦੇ ਮਰ ਜਾਣ ਦੀਆਂ ਕਾਮਨਾ ਵਾਲੀਆਂ ਹੁੰਦੀਆਂ ਨੇ, ਜਾਣੀ ਕਿ ਬਦਦੁਆ ਵਾਲੀਆਂ ਹੁੰਦੀਆਂ ਨੇ। ਪਰ ਕਿਹਾ ਜਾਂਦਾ ਹੈ ਕਿ ਘੱਟ ਪੜ੍ਹੇ ਲੋਕ ਪੜ੍ਹੇ ਲਿਖਿਆਂ ਦੇ ਮੁਕਾਬਲੇ ਬਹੁਤ ਜ਼ਿਆਦਾ ਗਾਲਾਂ ਕੱਢਦੇ ਨੇ। ਪਰ ਬੇਸ਼ੱਕ ਪੜ੍ਹੇ ਲਿਖੇ ਲੋਕ ਉਹਨਾਂ ਨਾਲੋਂ ਘੱਟ ਗਾਲਾਂ ਕੱਢਦੇ ਨੇ, ਪਰ ਦੂਜੇ ਨੂੰ ਕੋਸਦੇ ਰਹਿੰਦੇ ਨੇ ਬਹੁਤ ਲੰਮੇ ਸਮੇਂ ਤੱਕ। ਗਾਲਾਂ ਦਾ ਅਸਰ ਉਦੋਂ ਹੁੰਦਾ ਹੈ ਜਦੋਂ ਗਾਲਾਂ ਉਹਦੀ ਮਾਂ ਬੋਲੀ ਵਿੱਚ ਕੱਢੀਆਂ ਜਾਣ। ਮਤਲਬ ਜੇਕਰ ਸਾਹਮਣੇ ਵਾਲਾ ਵਿਅਕਤੀ ਕਿਸੇ ਦੂਜੀ ਭਾਸ਼ਾ ਨੂੰ ਜਾਣਦਾ ਹੋਵੇ ਤੇ ਤੁਸੀਂ ਉਸ ਨੂੰ ਹੋਰ ਭਾਸ਼ਾ ਵਿੱਚ ਗਾਲਾਂ ਕੱਢੀ ਜਾਵੋ ਤਾਂ ਉਸ 'ਤੇ ਜ਼ਿਆਦਾ ਅਸਰ ਨਹੀਂ ਹੋਵੇਗਾ। ਇੱਕ ਸੀਮਾ ਤੱਕ ਗਾਲਾਂ ਕੱਢਣ ਦਾ ਸਿੱਟਾ ਚੰਗਾ ਹੁੰਦਾ ਹੈ। ਗਾਲਾਂ ਕੱਢਣ ਨਾਲ ਮਨੁੱਖ ਸ਼ਾਂਤ ਹੋ ਜਾਂਦਾ ਹੈ, ਪਰ ਲਗਾਤਾਰ ਜਿਹੜਾ ਬੰਦਾ ਗਾਲਾਂ ਕੱਢਦਾ ਰਹੇ ਉਹ ਮਾਨਸਿਕ ਤੌਰ 'ਤੇ ਰੋਗੀ ਹੋਣ ਦਾ ਇਸ਼ਾਰਾ ਸਮਝਿਆ ਜਾਣਾ ਚਾਹੀਦਾ ਹੈ।
ਦੋਸਤੋ, ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ, ਤੇ ਜੇਕਰ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।